Today is 4th of December 2024. I am in Batala district, Gurdaspur. Batala is the residence of Maharaja Sher Singh one of the younger sons of Maharaja Ranjit Singh. It is also a very famous town for the Sikh poet Sher Muhammad. And all these ladies who are sitting, they are all mothers, widows, aunts, and relatives of the sikhs that the hindu indian state has illegally murdered in fake extrajudicial murders this place was first terrorized by samant goel who later became the director of raw and now the american justice department wants his extradition to america because he is involved in the attempt to murder of pannu one of the sikh protesters and fighters for an independent state in new york city so ਸਮੰਤ ਗੋਇਲ ਵਾਸ ਸਸਪੀ ਆਫ ਬਟਿਆਲਾ ਵੈਨ ਅਬਾਊਟ ਇਕ ਟਿਕਾ ਕਾਲ ਸਬਾਈ ਇਕ ਕੀ ਫੋਟੇ ਮਾ ਤੁਹਾਡੀ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਪੀ ਆਈ ਐ ਪਰਛਾਏ ਇਹਨਾਂ ਦੇ ਬੱਚੇ ਸਮੰਤ ਗੋਇਲ ਨੇ ਫਿਰ ਗੋਮਿੰਦ ਰਾਮ ਨੇ ਸੀਤਾ ਰਾਮ ਨੇ ਇਹਨਾਂ ਦੇ ਘਰ ਵਾਲੇ ਮਾਰਤੇ ਐ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ ਜੈਡਰ ਡੋਇਲ ਹੈ ਨੈਸ਼ਨਲ ਸਕਿਉਰਟੀ アドਵਾਈసర్ ਉਸ ਵੇਲੇ ਆਈਬੀ ਦਾ ਡਾਇਰੈਕਟਰ ਸੀਗਾ ਫੋਰਸਮੈਂਟ ਗੋਲ ਨੇ ਇੱਥੇ ਅੰਨੇ ਬਾ ਹੋ ਕੇ ਸਿੱਖਾਂ ਨੂੰ ਮਾਰਿਆ ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਆ ਕਿ ਜਦੋਂ ਉਹਨਾਂ ਦੇ ਕੱਕੇ ਦੀ ਲਾਸ਼ ਨਹੀਂ ਮਿਲੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਸਮੰਤ ਗੋਇਣ ਨੇ ਉਹਨਾਂ ਨੇ ਭੋਗ ਪਾਇਆ ਭੋਗ ਦੇ ਉੱਤੇ ਪੀਸ ਨੇ ਪੈਰ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਜਿਆਂ ਦੇ ਵਿੱਚ ਇੱਥੋਂ ਤੱਕ ਕਮੀਨਾਪੂਰਨ ਇਸ ਹਿੰਦ حکومت ਨੇ ਕੀਤਾ ਤੇ ਹੁਣ ਤੁਸੀਂ ਸਾਰੇ ਦੇਖ ਲਓ ਏ ਬੀਬੀਆਂ ਹੈਗੀਆਂ ਮਾਵਾ ਹੈਗੀਆਂ ਭੈਣਾ ਹੈਗੀਆਂ ਘਰ ਵਾਲੀਆਂ ਹੈਗੀਆਂ ਉਧਰ ਪਿਓ ਬੈਠੇ ਐ ਦਾਦੇ ਬੈਠੇ ਐ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ ਇਨਸਾਫ ਕਿਤੇ ਮਿਲਣਾ ਹੁਣ ਮੋਦੀ ਨੇ ਤੇ ਉਹ ਦੇ ਵਜ਼ੀਰਾਂ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਡਿਫੈਂਸ ਮਿਨਿਸਟਰ ਨੇ ਡੋਇਲ ਜਿਹੜਾ ਸਕਿਉਰਿਟੀ ਐਡਵਾਈਜ਼ਰ ਹੈ ਜਿਹੜਾ ਸਿਨਾ ਰੋ ਦਾ ਮੁਖੀ ਹੈ ਸਾਬਕਾ ਰੋ ਦਾ ਮੁਖੀ ਗੋਇਲ ਸੀਗਾ ਉਸ ਨੂੰ ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਕਵਾ ਵੀ ਦਿੱਤਾ ਗਿਆ ਜੀ ਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਤੇ ਜ਼ੁਲਮ ਕੀਤੇ ਹੈ ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇਜ਼ ਸੀ ਉਸ ਨੇ ਉਹ ਗੁਪਤਾ ਫੜ ਲਿਆ ਜਿੰਨੇ ਕਿਰਾਏ ਦੇ ਉੱਤੇ ਬਦਮਾਸ਼ हायर ਕਰਨੇ ਸੀਗੇ ਪੈਸੇ ਦੇ ਕੇ ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ ਔਰ ਮੇਰਾ ਕੈਂਡ ਦਾ ਪਤਲ ਹੈ ਬੈ ਕਿ ਕੈਂਡੀਡੇਟ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ ਮਾਲਕ ਨੂੰ ਮਾਰਤਾ ਸਖਤੂਲ ਸਿੰਘ ਨੂੰ ਮਾਰਤਾ ਬ੍ਰਿਟਾਨੀਆ ਦੇ ਵਿੱਚ ਉਫਤਾਰ ਸੇ ਠੰਡੇ ਨੂੰ ਮਾਰਤਾ ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ ਇਹ ਛੋਟੇ ਕੰਮ ਨਹੀਂ ਕੀਤੇ ਮੋਤੀ ਸਰਕਾਰ ਨੇ ਇਹ ਸਾਰਾ ਕੁਝ ਇਜ਼ਰਾਈਲ ਦੇ ਪੈਟਰਨ ਤੇ ਹੋਇਆ ਜਦੋਂ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ ਤਾਂ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਖਤ ਹੁੰਦੇ ਆ ਤੇ ਇੱਕ ਖਾਸ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੇ ਨੂੰ ਤੁਸੀਂ ਮਾਰ ਦਿਓ ਤੇ ਜਿਹੜੀ RAW ਤੇ IB ਹੈ ਇਹਨਾਂ ਦੇ ਕੋਲੇ ਇੱਕ ਲੈਬੋਰਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜੇਰ ਬਣਾ ਕੇ ਕਿਸੇ ਰਾਹੀ ਦੋਸ਼ੀ ਨੂੰ ਪਿਉਂਦੇ ਆ ਇੱਥੇ ਅਖੀਰ ਨੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ ਮੋਦੀ ਨੇ ਔਰ ਹੋ ਨਮਾ ਨਮਾ ਹਰੀਨੋ ਦੇ ਵਿੱਚ ਇੱਕ ਹੋਰ ਸਿੱਖ ਨੂੰ ਮਰਵਾ ਦਿੱਤਾ ਫ੍ਰੀਡਕੋਰਟ ਗੋਰਪ੍ਰੀਤ ਸਿੰਘ ਨੂੰ ਸੋ ਮੇਰਾ ਕਹਿਣ ਦਾ ਮਤਲਬ ਹੈ ਜਿਹੜੀ ਜ਼ੁਲਮ ਦੀ ਹਨੇਰੀ ਹੈ ਇਹ ਅਜੇ ਖਤਮ ਨਹੀਂ ਹੋਈ ਆ ਦੇਖੋ ਬੀਬੀਆਂ ਬੈਠੀਆਂ ਇਹ ਆਪਣੀਆਂ ਕਹਾਣੀਆਂ ਦੱਸ ਰਹੀਆਂ ਜੋ ਕੁਝ ਇਹਨਾਂ ਦੇ ਨਾਲ ਬੀਤਿਆ ਜੇ ਸਮਾ ਹੋ ਗਿਆ ਪਰ ਇਹਨਾਂ ਦੇ ਵਿੱਚੋਂ ਸਾਡੇ ਵਿੱਚੋਂ ਮੇਰੇ ਵਿੱਚੋਂ ਅਜੇ ਦੁੱਖ ਨਹੀਂ ਨਿਕਲਿਆ ਹੈ ਕਿਉਂ ਕਰਕੇ ਅੱਜ ਵੀ ਮੋਦੀ ਤੇ ਉਹਦੀ ਕੈਬਨਿਟ ਦੀ ਫੈਸਲਾ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਐ ਉਹਨਾਂ ਨੂੰ ਜਾਂ ਜ਼ਹਿਰ ਦੇ ਕੇ ਮਾਰ ਦੋ ਜਾਂ ਗੋਲੀ ਮਾਰ ਕੇ ਦੇ ਦਿਓ ਹੁਣ ਰੋਜ਼ ਆਪਾਂ ਸਿੱਖ ਦੋ ਵਾਰੀ ਦੋਹਰਾ ਪੜ੍ਹਦੇ ਐ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਸਾਰੀ ਸਿੱਖ ਕੌਮ ਨੂੰ ਮਰਵਾ ਦੇਣਾ ਹੁਣ ਸਾਰੇ ਸਿੱਖ ਪੜ੍ਹਦੇ ਐ ਕਾਂਗਰਸੀ ਹੋਣ ਬੀਜੇਪੀ ਵਾਲੇ ਹੋਣ ਆਮ ਪਾਰਟੀ ਵਾਲੇ ਹੋ ਕੌਮਰੇਡ ਹੋਣ ਸਾਰੇ ਪੜਦੇ ਆ। ਗੀਦਾ ਮਤਲਬ ਹੈ ਕਿ ਹੁਣ ਸਿੱਖਾਂ ਦੀ ਨਸਲਕੁਸ਼ੀ ਜਿਵੇਂ ਹਿਟਲਰ ਤੇ 나ਟਸੀ ਪਾਰਟੀ ਨੇ ਯਹੂਦੀਆਂ ਦੀ ਜਿਪਸੀਜ਼ ਦੀ ਸਲੇਵਜ਼ ਦੀ ਕੀਤੀ ਸੀ ਉਸੇ ਤਰ੍ਹਾਂ ਹੁਣ ਸਾਨੂੰ ਇਹ ਵਿਪਤਾ ਸਾਹਮਣੇ ਆ ਗਈ ਹੈ। ਕਿ ਇਹ ਸਰਕਾਰ ਚਾਹੁੰਦੀ ਹੈ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ ਝੋਨੇ ਦਾ ਟਾਈਮ ਹੈ ਅਜੇ ਤੱਕ ਝੋਨਾ ਨਹੀਂ ਚੱਕਿਆ ਬਹੁਤ ਥੋੜੇ ਪੈਸੇ ਤੇ ਇਹ ਚੱਕਰੇ ਹੈ ਅਸੀਂ ਕਿੰਨੇ ਇਥੇ ਵਾਕੇ ਦਾ ਬਾਰਡਰ ਖੋਲ ਤੋ ਪਾਕਿਸਤਾਨ ਦੇ ਵਿੱਚ 8500 ਰੁਪਇਆ ਕੁਇੰਟਲ ਝੋਨਾ ਬਿਕ ਰਿਹਾ ਇਥੋਂ ਦੇ ਲਾਲੇ ਬਾਣੀਏ ਵਪਾਰੀਏ ਕਿਸਾਨ ਖੇਤ ਮਨਜ਼ੂਰ ਖੱਟਣਗੇ ਜੇ ਉੱਤਰ ਸਾਡੀਆਂ ਜਿੰਸਾਂ ਜਾਣ ਲੱਗ ਪੈਣ ਤੇ ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਨਸਲੀ ਸਫਾਈ ਸਾਡੀ ਕੀਤੀ ਗਈ ਹੈ ਉੱਥੇ ਕਣਕ ਦਾ ਵੀ ਟੋਟ ਆ ਗਈ ਹੈ ਪਾਕਿਸਤਾਨ ਅੱਜ ਰੂਸ ਤੋਂ ਕਣਕ ਮੰਗੋਂਦਾ ਤੇ ਆਪਾਂ ਬਟਾੜੇ ਦੇ ਵਿੱਚ ਬੈਠੇ ਆਂ ਵੱਟ ਨਾਲ ਵੱਟ ਲੱਗੀ ਹੈ ਸਾਡੀ ਪਾਕਿਸਤਾਨ ਦੇ ਨਾਲ ਤੋਂਡੇ ਬਟਾੜੇ ਦੇ ਵਿੱਚ ਬਹੁਤ ਇੰਡਸਟਰੀ ਹੁੰਦੀ ਸੀਗੀ ਜਿਹੜੀ ਕਿਸਾਨਾਂ ਦੇ ਲਈ ਮਸ਼ੀਨਾ ਬਣਾਉਂਦੀ ਸੀਗੀ ਜੇ ਮਸ਼ੀਨਾ ਬਣਦੀਆਂ ਪਹਿਲਾਂ ਹੁਣ ਜਾਂਦੀਆਂ ਦਿੱਲੀ ਦਿੱਲੀ ਤੋਂ ਬੰਬੇ ਬੰਬੇ ਤੋਂ ਕਰਾਚੀ ਕਰਾਚੀ ਤੋਂ ਫੇਰ ਲਾਹੌਰ ਆ ਜਾਂਦੀ ਹੈ ਫੇਰ ਆਪਣੇ ਬਟਾਲੇ ਦੇ ਨਾਲ ਜਿੱਥੇ ਪਾਕਿਸਤਾਨ ਦੀ ਹੱਦ ਹੈ ਉੱਥੇ ਪਹੁੰਚ ਜਾਂਦੀ ਹੈ ਮੇਰਾ ਮਤਲਬ ਹੈ ਕਿਉਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਵੀ ਪੈਸੇ ਦੇ ਨਾਲ ਫਸਲਾਂ ਵਿਕਦੀਆਂ ਸਾਡੇ ਪੰਜਾਬ ਤੇ ਸਾਡੇ ਜ਼ਿਮੀਦਾਰਾਂ ਦੀਆਂ ਖਸਾਨਾਂ ਦੀਆਂ ਉਹ ਹੈਗੀ ਐ ਨਰਮਾ ਤੇ ਕੀ ਨੂੰ ਜਿਹੜਾ ਫਲ ਐ ਇਸ ਸਾਲ ਨਾ ਤਾਂ ਸਰਕਾਰ ਨੇ ਨਰਮਾ ਹੋਣ ਦਿੱਤਾ ਤੇ ਸਾਰੀ ਫਸਲ ਕੀ ਨੂੰ ਦੀ ਮਾਰ ਦਿੱਤੀ ਐ ਤੇ ਫੇਰ ਤੁਸੀਂ ਦੱਸੋ ਅਸੀਂ ਕਰੀਏ ਕੀ ਕੀ ਕਰੀਏ ਹੁਣ ਹੁਣ ਅਮਰੀਕਾ ਨੂੰ ਵੀ ਅਸੀਂ ਪਿੱਟਦੇ ਆਂ ਵਲੇਟ ਨੂੰ ਵੀ ਪਿੱਟਦੇ ਆ ਸਾਰੇ ਮੁਲਖਾਂ ਨੂੰ ਪਿੱਟਦੇ ਆ ਕਿ ਅਸੀਂ ਤਾਂ ਇੱਥੇ ਬੈਠੇ ਆ ਦੇਖੋ ਸੱਜਣ ਬੈਠੇ ਆ ਬੀਬੀਆਂ ਬੈਠੀਆਂ ਇੰਨੇ ਸਾਲ ਹੋ ਗਏ ਆ ਅਜੇ ਇਹ ਰੋਂਦੀਆਂ ਪਈਆਂ ਇਹਨਾਂ ਦਾ ਰੋਣਾ ਕੌਣ ਬੰਦ ਕਰੂਗਾ ਸਾਡੀ ਐਸ்சிਪੀਸੀ ਹੈ ਉਹ ਅਜੇ ਤੱਕ ਇੱਕ ਵਾਰੀ ਨਹੀਂ ਆਈ ਇੱਥੇ ਪਤਾ ਕਰ ਵਜ੍ਹਾ ਕੀ ਹੈ ਉਹ ਡਰਦੀ ਹੈ ਕਿ ਕਿਤੇ ਸੈਂਟਰ ਉਹਨਾਂ ਦੇ ਉੱਤੇ ਹੋਰ ਜ਼ੁਲਮ ਨਾ ਕਰ ਦਵੇ ਕਿ ਉਹ ਇਲیکشن ਖਰਾ ਦੇ ਐਸਪੀਸੀ ਦੇ ਇਲیکشن 5 ਸਾਲ ਤੋਂ ਬਾਅਦ ਹੁੰਦੇ ਆ ਹੁਣ 14 ਸਾਲ ਹੋ ਗਏ ਆ ਇਲੈਕਸ਼ਨ ਹੀ ਨਹੀਂ ਹੋਏ ਉਹੀ ਲੋਕ ਕਬਜ਼ਾ ਕਰੀ ਬੈਠੇ ਆ ਜਿਹੜੇ 14 ਸਾਲ ਬਾਦਲ ਦਰੀਏ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਆ ਮਹੰਤ ਬਣੇ ਹੋਏ ਆ ਸਾਧ ਬਣੇ ਹੋਏ ਆ ਤੇ ਤੁਸੀਂ ਦੇਖ ਹੀ ਲਿਆ ਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਤਨਖਾਹਾਂ ਲਈਆਂ ਸਾਰੇ ਪੋਲ ਕੱਢਤੇ ਐ ਕਿ ਇਹੀ ਲੋਕ ਹੈ ਜਿਨ੍ਹਾਂ ਨੇ ਜ਼ਬਰ ਕੀਤਾ ਤੇ ਬਾਦਲਦਰੀਆਂ ਨੇ ਨਾ ਕਾਂਗਰਸ ਨੇ ਨਾ ਆਮ ਪਾਰਟੀ ਨੇ ਕਦੇ ਵੀ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ ਕਿ ਇਦਾਂ ਜ਼ਬਰ ਹੋ ਰਿਹਾ ਹੈ ਮੈਂ ਕੀਤੀ ਹੈ ਇਸੇ ਸਾਲ ਪਾਰਲੀਮੈਂਟ ਦੇ ਵਿੱਚ ਪਰ ਮੈਨੂੰ ਸਿੱਖ ਵੋਟ ਨਹੀਂ ਪਉਂਦੇ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ ਉਸ ਨੂੰ ਵੋਟ ਨਹੀਂ ਮਿਲਦਾ ਜਿਹੜਾ ਉੱਥੇ ਜਾ ਕੇ ਆਟੇ ਦਾ ਦੀਵਾ ਬਣ ਜਾਂਦਾ ਬਾਹਰ ਰੱਖੋ ਤੇ ਕਾਂ ਲੈ ਜੇ ਅੰਦਰ ਰੱਖੋ ਤੇ ਚੂਹਾ ਲੈ ਜੇ ਉਹੋ ਜਿਹੇ ਬੰਦੇ ਸਾਡੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜੇ ਜਾਂਦੇ ਆ ਤੇ ਕਸੂਰ ਕਿਹਦਾ ਸਾਡਾ ਕਸੂਰ ਹੈ ਵੋਟਰਾਂ ਸੀ ਪਉਨੇ ਆ ਸੋ ਮੇਰਾ ਮਤਲਬ ਹੈ ਸਾਰੀ ਚੀਜ਼ ਜਿਹੜੇ ਇੱਥੇ ਦੁਖੀ ਬੀਬੀਆਂ ਪਿਓ ਦਾਦੇ ਬੈਠੇ ਐ ਮੈਂ ਬੈਠਾ ਐ ਇਹਦੇ ਬਾਰੇ ਸਿੱਖਾਂ ਨੂੰ ਵਿਚਾਰ ਕਰਨਾ ਪਊਗਾ ਕਿ ਸਾਡੀ ਕੌਮੀਅਤ ਨੂੰ ਕੀ ਹੋ ਗਿਆ ਹੈ ਕਿ ਅਸੀਂ ਕੌਮੀਅਤ ਦੇ ਪਿੱਛੇ ਕਿਉਂ ਨਹੀਂ ਜਾ ਰਹੇ ਸੋ ਇਹ ਸਾਰੀ ਦਰਦ ਹੈ ਜੀ ਜਿਹੜੀ ਅਸੀਂ ਅੱਜ ਸਿੱਖ ਕੌਮ ਦੀ ਦੱਸਦੇ ਆਂ ਤੇ ਗੋਇਲ ਨੇ ਸਿਰਫ ਸਿੱਖ ਮਾਰੇ ਆ ખોડ ਨਹੀਂ ਕੋਈ ਮਾਰਿਆ ਹੈਗਾ ਉਹਨੇ ਗੋਬਿੰਦ RAM ਨੇ ਵੀ ਸਿੱਖ ਮਾਰੇ ਆ ਇੱਕ ਸਿੱਖ ਨੂੰ ਇੱਥੇ ਆ ਜਿਹੜਾ BK ਸੈਂਟਰ ਹੈ ਬਿਕੋ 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 ਸੈਂਟਰ ਇੱਕ ਸਿੱਖ ਨੂੰ ਕਹਿੰਦਾ ਆਪ ਗੁਰੂ ਗੋਬਿੰਦ ਸਿੰਘ ਕੋ ਪੂਜਦੇ ਰਹੋ ਅਬ ਹਮ ਗੋਬਿੰਦ RAM ਆ ਗਏ ਹਾਂ ਹਮਾਰੇ ਪੈਰੋਂ ਕੋ ਛੂਓ ਅਗਰ ਗੋਬਿੰਦ ਸਿੰਘ ਕੋ ਮਾਨਤੇ ਹੈ ਤਾਂ ਗੋਬਿੰਦ RAM ਕੋ ਵੀ ਮੰਨਣਾ ਪਵੇਗਾ ਇਹੋ ਜੇ ਕੰਮ ਇਹਨਾਂ ਨੇ ਕੀਤੇ ਹੈ ਜਿਹੜਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਆਈ ਜਿਹੜੀ ਮੀਟਿੰਗ ਕੀਤੀ ਹੈ ਜੀ ਇਹਦੇ ਕੋਈ ਸੰਬੰਧ ਹੋ ਸਕਦਾ ਹੋਰ ਤਾਂ ਮੈਨੂੰ ਕੋਈ ਪਤਾ ਨਹੀਂ ਹੈ ਹੁਣ ਲੋਕੀ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਫੜਨਾ ਚਾਹੁੰਦੇ ਆ ਤੇ ਉਹ ਜਿਹੜਾ ਚੌੜਾ ਹੈ ਬੜਾ ਭਾਰੀ ਲਖਾਰੀ ਹੈ ਬੜਾ ਇਹ ਅੱਛਾ ਲਖਾਰੀ ਹੈ ਇਤਿਹਾਸ ਦਾ ਬੁੱਢਾ ਉਹਦਾ ਵੇਲਾ ਹੋ ਗਿਆ ਕਿ ਉਹੋ ਜਿਹੇ ਬੰਦੇ ਚੱਕ ਲੈਂਦੇ ਆ ਤਾਂ ਫਿਰ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖ ਹੁਣ ਉੱਠਣ ਲੱਗ ਪਏ ਐ ਤੇ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ